ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਟਹਿਣਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਹੀ ਪੈਂਦੇ ਆ। ਫਰੀਦਕੋਟ ਦੇ ਬਿਲਕੁਲ ਨਾਲ ਰਹਿ ਜਾਂਦਾ, ਰੋਡ ਦੇ ਉੱਪਰ ਪਿੰਡ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ। ਇਸ ਘਰੋਂ ਮੇਰੀ ਪਹਿਲੀ ਵੀਡੀਓ ਆ ਜੀ। ਬਾਕੀ ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲੈਂਦੇ ਆ ਕਿ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਹੈ ਜੀ?
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਸੁਖਦੀਪ ਸਿੰਘ, ਪਿੰਡ ਟਹਿਣਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਫਰੀਦਕੋਟ ਹੈ ਜੀ।
ਮੋਬਾਈਲ ਨੰਬਰ ਜੀ?
9464428248, 9464428248 ਜੀ।
ਠੀਕ ਆ ਜੀ। ਅੱਜ ਤਿੰਨ ਐਨੀਮਲ ਸੇਲ ਆ ਜੀ।
ਤਿੰਨ ਐਨੀਮਲ ਆ ਜੀ ਆਪਣੇ।
ਤੋਕੜ ਤੋਂ ਸ਼ੁਰੂ ਕਰ ਲਾਂਗੇ ਬਾਈ।
ਤੋਕੜ ਤੋਂ ਬਾਈ ਇਹ 1.5 ਮਹੀਨੇ ਦੀ ਸੂਈ ਹੋਈ ਆ।
ਠੀਕ ਆ ਜੀ।
ਤੇ ਬੱਚਾ ਇਹਦਾ ਹੈ ਨਹੀਂਗਾ ਜੀ।
ਠੀਕ ਆ ਜੀ।
ਜਿਹੜਾ ਕੰਡੇ ਦੇ ਤੋਲਣ ਵਾਲਾ ਦੁੱਧ ਆ, 100 ਗ੍ਰਾਮ ਵੀ ਘੱਟ ਨਾ ਹੋਊਗਾ। 10 ਕਿਲੋ ਦੁੱਧ ਕੰਡੇ ਦੇ ਤਲਾਉਂਦੀ ਦੋ ਵੇਲਿਆਂ ਦਾ।
ਜੋਖ ਕੇ ਦੇ ਦਾਂਗੇ।
ਜੋਖ ਕੇ ਦੇਵਾਂਗੇ ਜੀ।
ਤੇ ਬਾਈ ਥਣਾਂ ਦੀ?
ਥਣਾਂ ਦੀ ਜਮਾ ਓਕੇ ਆ।
ਕੋਈ ਭੂਰ ਛਿੱਟਾ ਨਹੀਂ?
ਗਾਰੰਟੀ ਦੇ ਕੇ ਵੈੜ ਤੋਰੂੰਗਾ ਬਾਈ।
ਨਿਆਣੇ ਨਾਲ ਮਿਲਦੀ ਕਿ ਬਿਨਾਂ ਨਿਆਣੇ?
ਨਿਆਣੇ ਨਾਲ ਮਿਲਦੀ ਆ।
ਠੀਕ ਆ ਜੀ।
ਨਿਆਣੇ ਤੋਂ ਬਿਨਾਂ ਕੋਈ ਵੀ ਨਹੀਂ ਚੋਂਦੇਗੇ।
ਠੀਕ ਆ ਜੀ।
ਸਾਰੇ ਨਿਆਣੇ ਪਾ ਕੇ ਚੋਈਦੀਆਂ।
ਠੀਕ ਆ ਜੀ। ਤੋਰ ਕੇ ਦਿਖਾ ਦਿਓ ਜੀ। 2 ਮਹੀਨੇ ਹੋ ਗਏ ਸੂਈ ਨੂੰ ਬਾਈ?
ਨਹੀਂ, 1.5 ਮਹੀਨਾ ਜੀ।
1.5 ਮਹੀਨਾ ਹੋ ਗਿਆ ਸੂਈ ਨੂੰ, ਬੱਚਾ ਐਕਸਪਾਇਰੀ ਆ। ਜਿਹੜਾ ਕੰਡੇ ਤੇ ਜੋਖਮਾ ਦੁੱਧ ਆ, ਬਾਈ ਕਹਿੰਦਾ 10 ਕਿਲੋ ਮੇਰੇ ਘਰੇ ਦੋ ਟਾਈਮ ਚਵਾਈ ਕਰਕੇ ਲਿਜਾ ਸਕਦਾ ਹੈ ਜੀ ਕੋਈ। ਥਣਾਂ ਦੀ ਜਮਾ ਓਕੇ ਆ। ਕਿੰਨਵੇਂ ਸੂਏ ਸੂਈ ਆ ਬਾਈ?
ਇਹ ਪਹਿਲਾਂ ਸੂਈ ਹੋਈ ਆ ਬਾਈ।
ਠੀਕ ਆ, ਪਹਿਲੇ ਸੂਏ ਸੂਈ ਹੋਈ ਆ। AI ਵਗੈਰਾ ਤਾਂ ਨਹੀਂ ਹੋਈ ਬਾਈ?
ਨਹੀਂ ਨਹੀਂ, ਇਹ ਨਹੀਂ ਹੋਈ ਹਜੇ ਬਾਈ, 1.5 ਮਹੀਨੇ ਦੀ ਸੂਈ ਹੋਈ ਹੈ।
ਠੀਕ ਆ ਜੀ। 10 ਕਿਲੋ ਨੈਟ ਕੰਡੇ ਵਾਲਾ ਤਿਆਰ ਆ, ਆ ਕੇ ਤਸੱਲੀ ਕਰ ਲਿਓ, ਚਾਹੇ ਦੋ ਟਾਈਮ ਕਰ ਲਿਓ, ਚਾਹੇ ਚਾਰ ਟਾਈਮ ਕਰ ਲਿਓ। ਬਸ ਥੋੜਾ ਜਿਹਾ ਕੈਮਰੇ ਤੋਂ ਡਰਦਾ ਪਸ਼ੂ। ਥਣਾਂ ਵਾਲੇ ਪਾਸੋਂ ਬੇਫਿਕਰ ਹੋ ਜਾਓ। ਚਾਰੇ ਥਣ ਸੋਹਣੇ ਆ, ਕੋਈ ਭੂਰ ਛਿੱਟਾ ਨਹੀਂ, ਚਵਾਈ ਦੀ ਇੱਕ ਨੰਬਰ ਹੋਊਗੀ। ਮੁੱਲ ਬਾਈ ਇਹਦਾ ਜਾਇਜ਼ ਆ?
ਜਾਇਜ਼ 21,000 ਦੀ ਵੈੜ ਦੇਣੀ ਆ ਬਾਈ ਇਹ।
ਠੀਕ ਆ ਜੀ, ਯੈਸ ਨੋ ਹੀ ਆ।
ਯੈਸ ਨੋ ਆ। ਬਾ ਇਹ ਚ ਮਾਣ ਤਾਣ ਇਹ ਹੋਊਗਾ ਵੀ 50 ਕਿਲੋਮੀਟਰ ਦੇ ਘੇਰੇ 'ਚ ਆਪਾਂ ਹੋਮ ਡਿਲੀਵਰੀ ਫ੍ਰੀ ਹੋਊਗੀ।
ਹਾਂਜੀ। ਹਾਂਜੀ। ਠੀਕ ਆ ਜੀ, ਉਧਰੋਂ ਫਾਇਦਾ ਹੋ ਜਾਊਗਾ।
ਹਾਂ, ਉਧਰੋਂ ਫਾਇਦਾ ਹੋ ਜਾਊਗਾ ਵੀ ਇਹ ਮਾਣ ਤਾਣ ਇਹਨਾਂ 'ਚ।
ਠੀਕ ਆ ਜੀ। ਬਾਈ ਦਾ ਪਹਿਲਾ ਹੀ ਆਫਰ ਤੁਹਾਨੂੰ ਦੱਸ ਦਿੰਨੇ ਆ ਬਈ 50 ਕਿਲੋਮੀਟਰ ਦੇ ਏਰੀਏ 'ਚ ਡਿਲੀਵਰੀ ਫ੍ਰੀ ਹੋਊਗੀ। ਜੇ ਥੋੜਾ ਉੱਤੇ ਹੋਇਆ ਤਾਂ ਜਾਇਜ਼ ਮੁੱਲ ਤੇ ਕਿਰਾਇਆ ਹੋ ਜਾਊਗਾ ਜੀ।
ਹਾਂਜੀ, ਜਾਇਜ਼ ਤੇ ਕਰ ਦਾਂਗੇ ਬਾਈ, ਕੋਈ ਚੱਕਰ ਨਹੀਂ।
ਠੀਕ ਆ ਜੀ। ਜੇ ਵਾਟ ਜ਼ਿਆਦਾ ਵੀ ਹੋਈ ਤਾਂ ਵੀ ਜਾਇਜ਼ ਜਿਹੇ ਰੇਟ ਤੇ ਪਸ਼ੂ ਪਹੁੰਚਦਾ ਕਰ ਦੇਣਗੇ। 50 ਕਿਲੋਮੀਟਰ ਤੱਕ ਫ੍ਰੀ ਆ, 21,000 ਮੁੱਲ ਆ, ਮਾਨਤਾਨ ਮਾੜਾ ਮੋਟਾ ਉਹ ਚੋਂ ਕਰ ਦੇਣਗੇ ਜੀ। 2 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਦੋ ਇਹਦੇ ਮਗਰ ਵੱਛੀ ਆ ਬਾਈ। ਤੇ ਇਹ ਤਕਰੀਬਨ ਸੂਈ 15-16 ਦਿਨ ਹੋ ਗਏ ਇਹਨੂੰ।
ਠੀਕ ਆ ਜੀ। ਠੀਕ ਆ ਜੀ।
ਤੇ 7 ਤੋਂ 8 ਕਿਲੋ ਦੇ ਵਿੱਚ ਇਹਦੇ ਦੁੱਧ ਜਿਹੜਾ ਕੰਡੇ ਤੇ ਤੋਲਣ ਵਾਲਾ।
ਤਿਆਰ ਆ ਜੀ।
ਤੇ ਇਹਦਾ ਦੁੱਧ ਮੈਂ ਕਹਿੰਦਾ ਵੀ ਮਹੀਆਂ ਨਾਲੋਂ ਵੀ ਵੱਧ ਤਸੱਲੀ ਕਰਾਉਂਦਾ।
ਫੈਟ।
ਆਪਣੇ ਘਰੇ ਮੱਖਣੀ ਕੱਢੀ ਪਈ ਆ ਇਹਦੀ।
ਠੀਕ ਆ ਜੀ।
ਚਿੱਟੀ ਐਨ ਮੱਖਣੀ ਆਉਂਦੀ ਜਿਵੇਂ ਮੱਝਾਂ ਦੀ ਆਉਂਦੀ ਆ।
ਠੀਕ ਆ ਜੀ। ਬਾਈ ਕੀ ਬਾਈ ਇਹਨਾਂ ਦਾ ਦੁੱਧ ਮੱਝਾਂ 'ਚ ਹੀ ਗਿਣਿਆ ਜਾਂਦਾ, ਜੇ ਆਪਾਂ ਫੈਟ ਕਢਾਉਣੀ ਹੋਵੇ ਤਾਂ 6-7 ਫੈਟ ਤੋਂ ਡਿੱਗਦਾ ਨਹੀਂ ਗਾ ਇਹ।
ਡਿੱਗਦਾ ਨੀਗਾ। ਬਾਕੀ ਦੂਜੇ ਨੰਬਰ ਤੇ ਗੱਲ ਇਹ ਆ ਬਈ, ਜੇ ਭਾਵੇਂ ਬੰਦਾ ਚੋਈ ਜਾਵੇ ਭਾਵੇਂ ਬੁੜੀ ਚੋਈ ਜਾਵੇ, ਤੇ ਜਿਵੇਂ ਮਰਜ਼ੀ ਇਹਦੇ ਥੱਲੇ ਬੈਠੇ ਰਹੋ, ਜਿਵੇਂ ਸਾਹੀਵਾਲ ਕਹਿ ਦਿੰਦੇ ਗਰਮ ਹੁੰਦੀਆਂ, 1% ਵੀ ਗਰਮ ਨਹੀਂ ਗੀ।
ਠੀਕ ਆ ਜੀ। ਗਰਮ ਹੁੰਦੀ। ਠੀਕ ਆ ਜੀ। ਬਾਕੀ ਥਣਾਂ ਦੀ ਬਾਈ?
ਜਮਾ ਓਕੇ ਆ ਬਾਈ।
ਠੀਕ ਹੈ, ਤੋਰ ਕੇ ਦਿਖਾ ਦਿਓ ਜੀ।
ਕਿੰਨੇ ਦਿਨਾਂ ਦੀ ਦੱਸਿਆ ਸੀ ਬਾਈ ਸੂਈ?
ਇਹ ਬਾਈ 15 ਤੋਂ 16 ਦਿਨਾਂ ਦੀ ਸੂਈ ਹੋਈ ਆ।
15 ਦਿਨਾਂ ਦੀ ਸੂਈ ਆ, ਮਗਰ ਬੱਚਾ ਵੱਛੀ ਆ, 7 ਤੋਂ 8 ਕਿਲੋ ਨੈਟ ਕੰਡੇ ਵਾਲਾ ਤਿਆਰ ਆ ਜੀ। ਦੋ ਟਾਈਮ ਕਰ ਲਿਓ, ਚਾਰ ਟਾਈਮ ਚ ਕਰ ਲਿਓ। ਖਾਸੀਅਤ ਇਹਦੀ ਇਹ ਆ, ਬਾਈ ਕਹਿੰਦਾ ਠੰਡੀ ਸੀਲ ਫੁੱਲ ਆ, ਚਾਹੇ ਜਵਾਕ ਚੋਈ ਜਾਣ, ਚਾਹੇ ਬੁੜੀ ਚੋਈ ਜਾਵੇ, ਚਾਹੇ ਕੋਈ ਮਰਜ਼ੀ ਚੋਈ ਜਾਵੇ। ਦੁੱਧ ਕਰਮਾਂ ਵਾਲੀਆਂ ਦਾ ਚੰਗਾ ਹੀ ਹੁੰਦਾ, ਫੈਟ ਫੂਟ ਬਹੁਤ ਹੁੰਦੀ ਆ ਜੀ, ਮੱਝਾਂ ਦੇ ਬਰੋਬਰ ਹੀ ਗਿਣਿਆ ਜਾਂਦਾ। ਬਾਕੀ ਕੋਈ ਥਣ ਨਹੀਂ ਛੋਟਾ, ਚਾਰੇ ਥਣ ਨਿਖੜਵੇਂ, ਇੱਕੋ ਸਾਈਜ਼ ਦੇ, ਹੱਥੀ ਚਵਾਈ ਵਾਲਾ ਥਣ ਲੱਗਿਆ ਵਾ। ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਜੀ, 3:10 ਹੋ ਗਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹੋਰ ਵੀ ਸੋਹਣਾ ਹਵਾਨਾ ਤਿਆਰ ਕੀਤਾ ਹੋਣਾ ਸੀਗਾ ਜੀ।
ਆਪਣੇ ਬਾਈ ਜਿਹੜਾ ਚਵਾਈ ਦਾ ਟਾਈਮ ਚੱਲਦਾ ਨਾ, ਸ਼ਾਮ ਨੂੰ ਤਾਂ ਆਪਾਂ 6:30 ਵਜੇ ਚਵਾਈ ਕਰ ਲੈਂਦੇ ਆ, ਪਰ ਜਿਹੜਾ ਮਾਰਨਿੰਗ ਟਾਈਮ ਆਪਾਂ ਚਵਾਈ ਕਰਦੇ ਇਹਨਾਂ ਦੀ ਸਵੇਰੇ, ਉਹ ਤਕਰੀਬਨ 7:30 8 ਵਜੇ ਚਵਾਈ ਆਪਣੀ ਹੁੰਦੀ ਆ।
ਠੀਕ ਹੈ ਜੀ।
ਤੇ ਜੇ ਮੰਨ ਲਓ ਵੀ 7:30 8 ਵਜੇ ਤੱਕ ਹੁਣ ਇਹਨਾਂ ਨੂੰ ਸ਼ਾਮ ਨੂੰ ਵੇਖਣਾ ਹੋਵੇ ਤਾਂ ਪਾਟਣ ਦੇ ਹਵਾਨੇ ਹੁੰਦੇ ਇਹਨਾਂ ਦੇ।
ਠੀਕ ਹੈ ਜੀ। ਹਾਂਜੀ, ਪਾਟਣ ਤੇ ਹੋ ਜਾਂਦਾ, ਕਿਉਂਕਿ ਬਾਈ 3 ਘੰਟੇ ਮਗਰਲੇ 3 ਘੰਟੇ ਜੀ ਹਵਾਨਾ ਫੁੱਲ ਭਰਨਾ ਹੁੰਦਾ ਪਸ਼ੂ ਨੇ।
ਹਾਂਜੀ ਹਾਂਜੀ ਹਾਂਜੀ
ਬਾਕੀ ਜਿਹੜਾ ਦੁੱਧ ਆ ਬਾਈ ਦੇ ਘਰੋਂ ਦੋ ਟਾਈਮ ਚੋ ਲਿਓ, ਚਾਰ ਟਾਈਮ ਚੋ ਲਿਓ, ਜਿੰਨਾ ਕਿਹਾ ਓਨਾ ਨਿਕਲੂਗਾ, ਪੂਰਾ ਵੱਧ ਹੀ ਨਿਕਲੂ, ਘੱਟ ਨਹੀਂ ਨਿਕਲਦਾ ਜੀ।
ਹਾਂਜੀ।
3 ਨੰਬਰ ਬਾਈ ਜਰਸੀ, ਇਹਦੀ ਕੀ ਡਿਟੇਲ ਆ ਜੀ?
ਇਹਦੇ ਮਗਰ ਵੱਛਾ ਬਾਈ, ਇਹ ਤਕਰੀਬਨ 20-21 ਦਿਨ ਦੀ ਸੂਈ ਹੋਈ ਆ।
ਠੀਕ ਹੈ ਜੀ। ਠੀਕ ਹੈ ਜੀ।
ਇਸ ਟਾਈਮ ਜਿਹੜਾ ਕੰਡੇ ਤੇ ਤੋਲਣ ਵਾਲਾ ਦੁੱਧ ਨਾਰਮਲ ਸੇਵਾ ਤੇ ਆ, 13 ਕਿਲੋ ਦੁੱਧ ਕੰਡੇ ਤੇ ਤਲਾਉਂਦੀ ਆ ਇਹ।
ਠੀਕ ਹੈ, ਇੱਕ ਮਿੰਟ ਬਾਈ, ਉਹਦਾ ਆਪਾਂ 2 ਨੰਬਰ ਦਾ ਰੇਟ ਰਹਿ ਗਿਆ ਸੀ, ਉਹਦਾ ਰੇਟ ਕੀ ਸੀ?
ਇਹਦਾ ਬਾਈ ਲੈਣ ਦੇਣ ਹੋਊਗਾ 31,000 ਰੁਪਈਆ ਜੀ।
31,000 ਲੈਣ ਦੇਣ।
31, ਹਾਂਜੀ।
ਠੀਕ ਹੈ ਜੀ। ਤੇ ਕਿੰਨਾ ਦੁੱਧ ਸੀ ਬਾਈ 3 ਨੰਬਰ ਜਰਸੀ ਦਾ?
3 ਨੰਬਰ ਥੱਲੇ, ਇਹਦੇ ਥੱਲੇ ਹੈਗਾ ਇਸ ਟਾਈਮ ਬਾਈ 13 ਲੀਟਰ ਜਿਹੜਾ ਕੰਡੇ ਤੇ ਤੋਲਣ ਵਾਲਾ।
ਜੋਕ ਕੇ ਦੇ ਦਾਂਗੇ ਆਪਾਂ।
ਮੈਂ ਕਹਿੰਦਾ ਤਸੱਲੀ ਕਰਾ ਕੇ ਬੰਦੇ ਨੂੰ ਭੇਜਾਂਗੇ ਆਪਾਂ।
ਠੀਕ ਹੈ। ਕਿੰਨਵੇਂ ਸੂਏ ਸੂਈ ਆ ਬਾਈ ਇਹ?
ਇਹ ਬਾਈ ਦੂਜਾ ਸੂਆ ਸੂਈ ਹੋਈ ਆ।
ਠੀਕ ਹੈ ਜੀ। 20-21 ਦਿਨਾਂ ਦੀ ਸੂਈ ਆ, ਮਗਰ ਬੱਚਾ ਵੱਛਾ, ਤੋਰ ਕੇ ਦਿਖਾ ਦਿਓ ਜੀ। 13 ਕਿਲੋ ਨੈਟ ਕੰਡੇ ਤੇ ਜੋਖ ਕੇ ਤੇ ਲੈ ਜਿਓ, ਬਾਈ ਕਹਿੰਦਾ ਮੇਰੇ ਘਰੋਂ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ ਪਸ਼ੂ। ਬਾਕੀ ਕੋਈ ਛੋਟੀ ਜਰਸੀ ਨਹੀਂ, ਵੱਡੀ ਜਰਸੀ ਆ, ਕੋਈ ਹਿਮਾਚਲ ਵਾਲੀ ਨਾ ਸਮਝੋ, ਪੂਰੀ ਵੱਡੀ ਚੰਗੀ ਜਰਸੀ ਆ। ਥਣਾਂ ਥੁਣਾਂ ਦੀ ਵੀ ਬਹੁਤ ਚੰਗੀ ਆ। ਬਾਕੀ ਬਾਈ ਸੀਲ ਸਾਊ ਆ ਪੂਰੀ ਜੀ?
ਮੈਂ ਕਹਿੰਦਾ ਬਾਈ ਭਾਵੇਂ ਹੁਣ ਨਿਆਣਾ ਪਾ ਕੇ ਥੱਲੇ ਬਹਿ ਜਾ।
ਠੀਕ ਆ ਜੀ। ਸੀਲ ਸਾਊ ਕਰਨ ਵਾਲੀ ਪੂਰੀ ਆ, ਥੋੜਾ ਜਿਹਾ ਉਪਰਾ ਵੀ ਕਰ ਜਾਂਦਾ ਪਸ਼ੂ। ਬਾਕੀ ਥਣਾਂ ਦੀ ਮੇਨ ਗੱਲ ਆ, ਥਣਾਂ ਵਾਲੇ ਪਾਸੋਂ ਡਨ ਹੋਊਗੀ, ਚਾਹੇ ਜਵਾਕ ਚੋਈ ਜਾਣ। ਇਹਦਾ ਮੁੱਲ ਬਾਈ?
ਇਹਦਾ ਵੀ 31,000 ਆ ਜੀ।
ਦੋਨਾਂ ਦਾ 31 31।
31 31,000 ਇਹਨਾਂ ਦਾ।
ਠੀਕ ਆ ਜੀ। ਇਹਦਾ ਮੁੱਲ ਵੀ 31,000, ਇਕੱਲਾ ਛੋੜ ਛੱਪਾ ਹੋ ਜੂ। ਇਹਨਾਂ ਦੀ ਡਿਲੀਵਰੀ ਵੀ 50 ਕਿਲੋ।
ਡਿਲੀਵਰੀ ਫ੍ਰੀ ਆ ਜੀ।
ਠੀਕ ਆ ਜੀ। ਸਾਰਿਆਂ ਦੀ ਡਿਲੀਵਰੀ 50 ਕਿਲੋਮੀਟਰ ਤੱਕ ਫ੍ਰੀ ਆ। ਮੁੱਲ ਰੇਟ ਜਾਇਜ਼ ਹੀ ਆ ਬਾਈ ਦੇ ਦੋਵਾਂ ਦਾ, 31 31,000 ਰੁਪਿਆ ਤੇ ਤੋਕੜ ਦਾ 21,000 ਰੁਪਿਆ। ਜਿਹੜੀ ਤੁਹਾਨੂੰ ਜਚੂਗੀ ਆ ਕੇ ਨਰਕ ਪਰਖ ਕਰਕੇ ਲਿਜਾ ਸਕਦਾ ਏ। ਦੁੱਧ ਜਿੰਨਾ ਦੱਸਿਆ ਨੈਟ ਤਿਆਰ ਹੋਊਗਾ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।